ਸਕਿੰਟਾਂ ਵਿੱਚ।
ਲਿਟਲ ਐਂਜਲ ਚੋਂ ਅਰਜਨ ਦੇ ਨਾਂ ਤੇ ਉਹਦਾ ਨਾਂ ਪਾਤਾ। ਜਦੋਂ ਅਸੀਂ ਦੇਖਿਆ ਵੀ ਸਕੂਲ ਵਾਲਿਆਂ ਨੇ ਕੰਟੈਕਟ ਕੀਤਾ, ਸਕੂਲ ਵਾਲੇ ਕਹਿੰਦੇ ਜੀ ਇਹ ਤਾਂ ਬੱਚਾ ਸਾਡੇ ਸਕੂਲ 'ਚ ਨਹੀਂ ਪੜ੍ਹਦਾ। ਉਹਨਾਂ ਨੇ ਸਾਨੂੰ ਬਕਾਇਦਾ ਤੌਰ ਤੇ ਆ ਦੇਖੋ ਇਹ ਲਿਖ ਕੇ ਵੀ ਦਿੱਤਾ ਵੀ ਇਹ ਬੱਚਾ ਜਿਹੜਾ ਹੈਗਾ ਸਾਡੇ ਸਕੂਲ 'ਚ ਨਹੀਂ ਪੜ੍ਹਦਾ। ਔਰ ਅੱਜ ਤੱਕ ਐਂ ਚੱਲਦਾ ਆਇਆ ਸੀ ਵੀ ਇਹਨਾਂ ਨੂੰ ਕੋਈ ਜੇ ਪੀਸੀਏ ਦੀ ਟੀਮ ਬਣਦੀ ਸੀ ਤਾਂ ਵੀ ਜੋ ਟੀਮ ਬਣਾਤੀ ਅਸੀਂ ਬਣਾਤੀ, ਸਾਨੂੰ ਕੌਣ ਆ ਪੁੱਛਣ ਵਾਲਾ, ਅਸੀਂ ਜੋ ਮਰਜ਼ੀ ਬਣਾ ਸਕਦੇ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਸੀਐਮ ਸਾਹਿਬ ਨੇ ਇਨਕੁਆਇਰੀ ਮਾਰਕ ਕੀਤੀ ਹੈ, ਅਸੀਂ ਬਹੁਤ ਸਾਰੀਆਂ ਧਾਂਦਲੀਆਂ ਇਹਨਾਂ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਸਾਡੇ ਕੋਲ ਬਹੁਤ ਸਾਰੀ ਚੀਜ਼ਾਂ ਅਸੀਂ ਕਲੈਕਟ ਕਰ ਰਹੇ ਸੀ ਪੈਰਲਲ, ਔਰ ਬਹੁਤ ਸਾਰੇ ਬੱਚਿਆਂ ਦੇ ਵਿੱਚ ਨਿਕਲੋਗੇ ਅਸੀਂ ਜਦੋਂ ਮੈਡੀਕਲ ਜਾਂਚ ਹੋਊਗੀ। ਅਸੀਂ ਸੀਐਮ ਸਾਹਿਬ ਕੋਲ ਇਹ ਵੀ ਗੱਲ ਰੱਖੀ ਕਿ ਮੈਡੀਕਲ ਜਾਂਚ, ਉਹ ਮੈਡੀਕਲ ਜਾਂਚ ਵੀ ਇਹਨਾਂ ਦੀ ਕੀਤੀ ਜਾਵੇ। ਤੁਸੀਂ ਦੁਬਾਰਾ ਟਰਾਇਲਸ ਕਰਾ ਲਓ, ਜਿਹੜੇ ਬੱਚੇ ਇਹਨਾਂ ਨੇ ਅੱਜ ਸਿਲੈਕਟ ਕੀਤੇ ਹਨ ਬਾਈ ਬੱਚੇ, ਜਿਹੜੇ ਬੱਚੇ ਹੁਣ ਖੇਡੇ ਆ ਉਹਨਾਂ ਦੇ ਇੱਕ ਵਾਰੀ ਦੁਬਾਰਾ ਤੋਂ ਮੈਚ ਕਰਵਾ ਲਓ। ਦੇਖੋ ਇਹ ਸਕੂਲ, ਇਹ ਜਿਹੜੀ ਲਿਸਟ ਹੈ ਇਹ ਸਿਰਫ ਤਿੰਨ ਤੋਂ ਚਾਰ ਸਕੂਲ ਹੀ ਆ, ਮਤਲਬ ਉਹਨਾਂ ਕੋਲ ਹੀ ਆ ਬੱਚੇ ਖੇਡਣ ਵਾਲੇ, ਹੋਰਾਂ ਕੋਲੇ ਬੱਚੇ ਹੈ ਨਹੀਂਗੇ। ਉਹ ਸਿਰਫ ਪੈਸੇ ਦੇ ਜ਼ੋਰ ਤੇ ਔਰ ਆਪਣੇ ਡੰਡੇ ਜ਼ੋਰ ਤੇ ਬੱਚਿਆਂ ਨੂੰ ਖਿਡਾਉਣਾ ਚਾਹੁੰਦੇ ਆ। ਅਸੀਂ ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ। ਕਾਰਨ ਇਹ ਸੀ ਕਿ ਇੱਕੋ ਸਕੂਲ ਦੇ ਬੱਚੇ ਜ਼ਿਆਦਾ ਸ਼ੋਅ ਹੁੰਦੇ ਸੀ ਵੀ ਚਾਰ ਉਹਦੇ ਸੈਂਟ ਮੇਰੀ ਦੇ ਪੈ ਗਏ, ਚਾਰ ਹੀ ਪੰਜ ਜਿਹੜੇ ਹੈਗੇ ਮਾਊਂਟ ਲਿਟਰਾ ਦੇ ਪੈ ਗਏ। ਜਿਹੜਾ ਇਹ ਸੋਚ ਕੇ ਚੱਲ ਰਿਹਾ ਸੀਗਾ ਔਰ ਹਰ ਵਾਰੀ ਉਹ ਹਰ ਹਰ ਟੂਰਨਾਮੈਂਟ 'ਚ ਉਹ ਭਾਗ ਲੈਂਦਾ ਹੈਗਾ, ਔਰ ਜੋ ਉਸ ਬੱਚੇ ਦਾ ਨਾਮ ਨਹੀਂ ਹੈਗਾ ਉਹਦੇ ਵਿੱਚ। ਔਰ ਇਹ ਤੁਸ ਇਹ ਤੁਸੀਂ ਹੈਰਾਨ ਹੋ ਜਾਓਗੇ ਕੋਟ Faridkot ਦੇ ਲੋਕ ਕਿ ਇਕੱਲੇ ਸ਼ਹਿਰ ਸ਼ਹਿਰ ਦੇ ਬੱਚੇ ਪਏ ਆ ਉਹਦੇ 'ਚ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਭਾਵੇਂ ਸਰਕਾਰ ਤੇ ਮੁੱਖ ਮੰਤਰੀ ਲੋਕਾਂ ਨੂੰ ਇਮਾਨਦਾਰੀ ਦਾ ਪਾਠ ਪੜ੍ਹਾ ਰਹੇ ਹੋਣ, ਪਰ ਅਸਲ ਦੇ ਵਿੱਚ ਸਕੂਲ ਪੱਧਰ ਦੀ ਖੇਡਾਂ ਲਈ ਟੀਮ ਚੁਣਨ ਵਿੱਚ ਵੀ ਧਾਂਦਲੀਆਂ ਹੋ ਰਹੀਆਂ ਤੇ ਉਹ ਵੀ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਜਿਹੜੀ ਟੀਮ ਚੁਣੀ ਜਾਣੀ ਹੈ, ਉਸ ਵਿੱਚ ਕਥਿਤ ਤੌਰ ਤੇ ਧਾਂਦਲੀਆਂ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਖੇਡ ਪ੍ਰੇਮੀ ਡਾਕਟਰ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਜਿਹੜੀਆਂ ਉਣਹੱਤਰਵੀਆਂ ਪੰਜਾਬ ਸਕੂਲ ਖੇਡਾਂ ਹੋਣੀਆਂ, ਉਹਨਾਂ ਦੇ ਵਿੱਚ ਜ਼ਿਲ੍ਹੇ ਦੀ ਜਿਹੜੀ ਟੀਮ ਚੁਣੀ ਗਈ ਹੈ ਪੰਜਾਬ ਜਿਸ ਨੇ ਖੇਡਣ ਜਾਣਾ ਕ੍ਰਿਕਟ ਦੇ ਲਈ ਅੰਡਰ ਚਾਲੀ, ਅੰਡਰ ਚੌਦਾਂ ਬੱਚਿਆਂ ਦੀ, ਉਸ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਸਾਹਮਣੇ ਆਈਆਂ। ਉਹਨਾਂ ਨੇ ਇਹ ਸਾਰੀਆਂ ਧਾਂਦਲੀਆਂ ਦਾ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਕੋਲ ਤੇ ਖੇਡ ਮੰਤਰੀ ਕੋਲ, ਇਸ ਤੋਂ ਇਲਾਵਾ ਦੇਸ਼ ਦੇ ਖੇਡ ਮੰਤਰੀ ਕੋਲ ਤੇ ਹੋਰ ਕਈਆਂ ਦੇ ਕੋਲ ਈਮੇਲ ਕਰਕੇ ਸ਼ਿਕਾਇਤ ਭੇਜ ਕੇ ਉਠਾਇਆ ਤੇ ਮੁੱਖ ਮੰਤਰੀ ਨੇ ਤਾਂ ਇਸ ਮਾਮਲੇ ਦੇ ਵਿੱਚ ਜਾਂਚ ਦੇ ਹੁਕਮ ਵੀ ਦੇ ਦਿੱਤੇ ਆ। ਯਾਨੀ ਇਹ ਜਿਹੜਾ ਧਾਂਦਲੀਆਂ ਦਾ ਮਾਮਲਾ ਉਹ ਮੁੱਖ ਮੰਤਰੀ ਦੇ ਦਰਬਾਰ ਦੇ ਵਿੱਚ ਪਹੁੰਚ ਚੁੱਕਿਆ। ਉਹਨਾਂ ਦੱਸਿਆ ਕਿ ਜਿਹੜੀਆਂ ਲਿਸਟਾਂ ਲਾਈਆਂ ਗਈਆਂ ਉਹਨਾਂ ਵਿੱਚ ਇਸ ਤਰ੍ਹਾਂ ਦੇ ਵਿਦਿਆਰਥੀ ਵੀ ਆ ਜਿਹੜੇ ਕਦੇ ਇਹ ਟੂਰਨਾਮੈਂਟ ਖੇਡੇ ਹੀ ਨਹੀਂ, ਉਹਨਾਂ ਨੂੰ ਵੀ ਪਾਇਆ ਗਿਆ। ਇਸ ਤੋਂ ਇਲਾਵਾ ਇੱਕ ਬੱਚਾ ਤਾਂ ਇਸ ਤਰ੍ਹਾਂ ਦਾ ਵੀ ਪਾਇਆ ਗਿਆ ਜਿਹਦੇ ਬਾਰੇ ਸਕੂਲ ਨੇ ਲਿਖ ਕੇ ਦੇ ਦਿੱਤਾ ਕਿ ਸਾਡੇ ਸਕੂਲ 'ਚ ਹੀ ਨਹੀਂ ਪੜ੍ਹਦਾ ਤੇ ਉਸ ਨੂੰ ਜ਼ਿਲ੍ਹੇ ਦੀ ਟੀਮ ਵਿੱਚ ਲੈ ਲਿਆ ਗਿਆ। Punjab Diary ਦੇ ਸਹਿਯੋਗੀ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਨੇ ਜਦੋਂ ਇਸ ਮਾਮਲੇ ਦੇ ਵਿੱਚ ਏਈਓ Faridkot ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਸ਼ਿਕਾਇਤ ਮਿਲੀ ਆ ਤੇ ਉਹ ਇਸ ਸੰਬੰਧੀ ਜਿਹੜੀ ਕਮੇਟੀ ਆ ਜਿਹਨੇ ਚੋਣ ਕੀਤੀ ਆ ਉਸ ਦੇ ਨਾਲ ਗੱਲਬਾਤ ਕਰ ਰਹੀ ਆ ਤੇ ਉਹਨਾਂ ਤੋਂ ਇਸ ਮਾਮਲੇ ਵਿੱਚ ਕਮੈਂਟ ਮੰਗੇ ਗਏ ਆ। ਇਸ ਤੋਂ ਇਲਾਵਾ ਜਿਹੜੀ ਕਮੇਟੀ ਆ ਉਹਨਾਂ ਦੇ ਕਨਵੀਨਰ ਨਾਲ ਵੀ ਜਸਵੰਤ ਜੱਸ ਦੀ ਗੱਲ ਹੋਈ ਆ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਸਾਰਾ ਕੁਝ ਮੈਰਿਟ ਦੇ ਆਧਾਰ ਤੇ ਹੋਇਆ ਹੈ। ਪਰ ਪ੍ਰਿਤਪਾਲ ਸਿੰਘ ਇਸ ਮਾਮਲੇ ਤੇ ਕਿਸ ਤਰ੍ਹਾਂ ਉਂਗਲੀ ਉਠਾ ਰਹੇ ਨੇ, ਕੀ ਦੱਸ ਰਹੇ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸਲ ਦੇ ਵਿੱਚ ਇਹ ਅੰਡਰ ਫੋਰਟੀਨ ਦਾ ਮਸਲਾ ਸੀਗਾ ਔਰ ਉਹਦੇ ਵਿੱਚ ਜਿਹੜੀ ਹੁਣ ਪੂਰੇ ਇਹ ਆਪਣੀ ਜ਼ਿਲ੍ਹੇ ਦੀ ਟੀਮ ਬਣੀ ਸੀ ਜਿਹੜੀ ਪੰਜਾਬ ਲਈ ਇਹਨਾਂ ਨੇ ਜਾਣਾ ਸੀਗਾ, ਔਰ ਉਹਦੇ ਵਿੱਚ ਇਹਨਾਂ ਨੇ ਇੱਕ ਕਮੇਟੀ ਬਣਾਈ ਸੀਗੀ ਪ੍ਰਾਈਵੇਟ ਕੁਝ ਪਰਸਨਸ ਨੇ ਮਿਲ ਕੇ, ਅਨ ਉਹਨਾਂ ਨੇ ਇੱਕ ਟੀਮ ਚੁਣੀ ਜੀ। ਟੀਮ ਦੇ ਵਿੱਚ ਸਾਨੂੰ ਪਹਿਲਾਂ ਹੀ ਖਦਸ਼ਾ ਸੀਗਾ ਵੀ ਇਹ ਧਾਂਦਲੀਆਂ ਕਰਨਗੇ ਔਰ ਉਹ ਉਹ ਪੂਰੀ ਤਰ੍ਹਾਂ ਸਾਬਿਤ ਵੀ ਹੋਈਆਂ। ਮੇਰਾ ਬੱਚਾ ਵੀ ਇਹਦੇ ਵਿੱਚ ਖੇਡ ਰਿਹਾ ਸੀ, ਅਰਜਨ ਨਾਂ ਦਾ ਬੱਚਾ ਸੀਗਾ, ਉਹ ਖੇਡ ਰਿਹਾ ਸੀ। ਉਹ ਉਹਨੇ ਜਦੋਂ ਨੋਰਮਲ ਜਿਹੜੇ ਸਟਾਰਟਿੰਗ ਟੂਰਨਾਮੈਂਟ ਜਦੋਂ ਹੋਇਆ ਮਾਊਂਟ ਲਿਟਰਾ 'ਚ, ਉਦੋਂ ਵੀ ਵੈਲ ਪਰਫੋਰਮ ਕੀਤਾ, ਅਬਵ ਫੋਰਟੀ ਉਹਨੇ ਸਕੋਰ ਕੀਤੇ। ਉਸ ਤੋਂ ਬਾਅਦ ਜਦੋਂ ਉਸਨੂੰ ਮਾਊਂਟ ਲਿਟਰਾ ਵੱਲੋਂ ਡਿਸਟ੍ਰਿਕਟ ਦੀ ਇੰਟਰ ਡਿਸਟ੍ਰਿਕਟ ਟੀਮ ਦੇ ਵਿੱਚ ਉਸਨੂੰ ਪਾ ਲਿਆ ਗਿਆ ਔਰ ਉਹਦੇ ਵਿੱਚ ਵੀ ਉਹਨੂੰ ਸਿਰਫ ਇੱਕ ਵਾਰੀ ਮੌਕਾ ਜਦੋਂ ਮਿਲਿਆ ਲਾਸਟ ਦੇ ਉੱਤੇ ਆ ਕੇ, ਉਦੋਂ ਵੀ ਉਹਨੇ ਵੈਲ ਪਰਫੋਰਮ ਟੀਮ ਨੂੰ ਵਿਨਿੰਗ ਕੰਡੀਸ਼ਨ 'ਚ ਲੈ ਕੇ ਗਿਆ ਅਨ ਉਹ ਲਾਸਟ 'ਤੇ ਨਾਟ ਆਊਟ, ਜਿੰਨੇ ਵਾਰੀ ਵੀ ਖੇਡ ਰਿਹਾ ਉਹ ਨਾਟ ਆਊਟ ਰਿਹਾ। ਜਦੋਂ ਟੀਮ ਸਿਲੈਕਟ ਹੋ ਰਹੀ ਸੀਗੀ ਤਾਂ ਉਹਦੇ ਵਿੱਚ ਅਸੀਂ ਦੇਖਿਆ ਕਿ ਸਾਡੇ ਬੱਚੇ ਦਾ ਤਾਂ ਨਾਂ ਹੀ ਹੈ ਨਹੀਂ। ਵਿਨਿੰਗ ਟੀਮ ਹੈ, ਜਿੱਤੀ ਹੋਈ ਟੀਮ ਹੈ, ਉਹ ਵਨ ਡਾਊਨ ਟੂ ਡਾਊਨ 'ਤੇ ਬੱਚਾ ਆ ਰਿਹਾ ਹਰ ਵਾਰ ਜਦੋਂ ਆਉਂਦਾ ਹੈਗਾ, ਅੱਛੀ ਪਰਫੋਰਮ ਕਰਦਾ, ਜਦੋਂ ਵੀ ਉਹਨੂੰ ਮੌਕਾ ਮਿਲਦਾ ਉਹ ਅੱਛਾ ਪਰਫੋਰਮ ਕਰਦਾ ਹੈਗਾ ਔਰ ਪਿਛਲੇ ਚਾਰ ਸਾਲ ਤੋਂ ਉਹ ਪ੍ਰੋਫੈਸ਼ਨਲ ਕ੍ਰਿਕਟ ਖੇਡ ਰਿਹਾ ਹੈਗਾ ਐਂਡ ਉਹਦਾ ਨਾਮ ਨਹੀਂ ਹੈਗਾ। ਅਸੀਂ ਇਨਕੁਆਇਰੀ ਕੀਤੀ ਵੀ ਸਾਡਾ ਬੱਚੇ ਦਾ ਨਾਂ ਨਹੀਂ, ਤਾਂ ਸਾਨੂੰ ਕਹਿੰਦੇ ਜੀ ਇਹ ਤਾਂ ਆਈਂ ਆਈਂ ਹੋਏ ਜੀ, ਬਸ ਅਸੀਂ ਡਿਸਾਈਡ ਕਰਤਾ ਜਿਹੜਾ ਕਰਤਾ, ਠੀਕ ਹੈ, ਇਹ ਅਸੀਂ ਅਸੀਂ ਹੈਗੇ ਹੋਲੀ ਸੋਲੀ ਇਸ ਦੇ। ਜਦੋਂ ਅਸੀਂ ਹੋਰ ਜਦੋਂ ਲਿਸਟ ਦੇਖੀ, ਉਹ 'ਚ ਦੇਖਿਆ ਵੀ ਇੱਕ ਬੱਚਾ ਜਿਹੜਾ ਸੀਗਾ, ਉਹ ਬੱਚੇ ਦਾ ਨਾਂ ਸੀ ਜਿਹੜਾ, ਉਹ ਉਹਨੂੰ ਮਾਊਂਟ ਲਿਟਰਾ ਉਹ ਲਿਟਲ ਐਂਜਲ ਸਕੂਲ ਵੱਲੋਂ ਦਰਸਾ ਦਿੱਤਾ ਗਿਆ। ਲਿਟਲ ਐਂਜਲ 'ਚ ਮੇਰਾ ਬੱਚਾ ਪੜ੍ਹਦਾ ਸੀ, ਮੇਰਾ ਬੱਚਾ ਲਿਟਲ ਐਂਜਲ ਵੱਲੋਂ ਖੇਡ ਰਿਹਾ ਸੀ। ਇਹਨਾਂ ਨੇ ਸਾਜ਼ਿਸ਼ਾਨਾ ਤਰੀਕੇ ਨਾਲ ਮੇਰੇ ਬੱਚੇ ਦਾ ਨਾਂ ਕੱਟ ਕੇ ਲਿਟਲ ਐਂਜਲ ਵੱਲੋਂ ਉਸ ਬੱਚੇ ਦਾ ਨਾਂ ਸ਼ੋਅ ਕਰਤਾ। ਬਟ ਪ੍ਰੋਬਲਮ ਇਹ ਆ ਰਹੀ ਸੀ ਵੀ ਇੱਕੋ ਸਕੂਲ ਦੇ ਇੰਨੇ ਬੱਚੇ ਸ਼ਾਮਿਲ ਅਸੀਂ ਕਰਾਂਗੇ ਤੇ ਪੂਰੇ ਜ਼ਿਲ੍ਹੇ 'ਚ ਰੌਲਾ ਪੈ ਜਾਊਗਾ। ਤਾਂ ਕਰਕੇ ਇਹਨਾਂ ਨੇ ਬੜੇ ਸਾਜ਼ਿਸ਼ਾਨਾ ਤਰੀਕੇ ਨਾਲ ਅੱਡ ਅੱਡ ਸਕੂਲਾਂ ਦੇ ਬੱਚਿਆਂ ਦੇ ਨਾਂ ਪਾਤੇ ਵੀ ਜਿਹੜੇ ਬੱਚਿਆਂ ਦੇ ਸਕੂਲ 'ਚ ਬੱਚੇ ਨਹੀਂ ਆਏ ਸੀ ਉਹਨਾਂ ਨਾਂ ਪਾਤੇ। ਇਹਨਾਂ ਨੂੰ ਨਾ ਹੀ ਪਤਾ ਨਹੀਂ ਸੀ ਵੀ ਉਹ ਸਕੂਲ 'ਚ ਲਿਟਲ ਐਂਜਲ 'ਚ ਵੀ ਖੇਡ ਰਿਹਾ ਬੱਚਾ ਕਿ ਨਹੀਂ ਖੇਡ ਰਿਹਾ, ਤਾਂ ਲਿਟਲ ਐਂਜਲ 'ਚੋਂ ਅਰਜੁਨ ਦੇ ਨਾਂ 'ਤੇ ਉਹਦਾ ਨਾਂ ਪਾਤਾ। ਜਦੋਂ ਅਸੀਂ ਦੇਖਿਆ ਵੀ ਸਕੂਲ ਵਾਲਿਆਂ ਨੇ ਕੰਟੈਕਟ ਕੀਤਾ, ਸਕੂਲ ਵਾਲੇ ਕਹਿੰਦੇ ਜੀ ਇਹ ਤਾਂ ਬੱਚਾ ਸਾਡੇ ਸਕੂਲ 'ਚ ਨਹੀਂ ਪੜ੍ਹਦਾ। ਉਹਨਾਂ ਨੇ ਸਾਨੂੰ ਬਕਾਇਦਾ ਤੌਰ 'ਤੇ ਆ ਦੇਖੋ ਇਹ ਲਿਖ ਕੇ ਵੀ ਦਿੱਤਾ ਵੀ ਇਹ ਬੱਚਾ ਜਿਹੜਾ ਹੈਗਾ ਸਾਡੇ ਸਕੂਲ 'ਚ ਨਹੀਂ ਪੜ੍ਹਦਾ, ਜਿਹੜੀ ਇਹਨਾਂ ਨੇ ਲਿਸਟ ਬਣਾਈ ਹੈ, ਫਾਈਨਲ ਲਿਸਟ ਬਣਾਈ ਹੈ। ਔਰ ਕਮਾਲ ਦੀ ਗੱਲ ਹੈ ਕਿ ਅਸੀਂ ਕਿੰਨੇ ਵਾਰੀ ਕੰਟੈਕਟ ਕਰ ਚੁੱਕੇ ਹਾਂ ਵੀ ਸਾਨੂੰ ਵੀ ਇਨਸਾਫ ਦਿੱਤਾ ਜਾਵੇ, ਸਾਨੂੰ ਇਸ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਫਿਰ ਅਸੀਂ ਸੀ ਐਮ ਨੂੰ, Sports Minister of Punjab, Sports Minister India, National Child Right Protect Commissions, Human Right Organisations, National Human Rights, Punjab Punjab Human Rights, ਸਾਰਿਆਂ ਨੂੰ ਅਸੀਂ ਲੈਟਰਸ ਕੱਢੀਆਂ ਵੀ ਸਾਨੂੰ ਇਸ ਮਾਮਲੇ 'ਚ ਇਨਸਾਫ। ਸਾਡਾ ਬੱਚਾ ਡਿਪਰੈਸ਼ਨ 'ਚ ਆ ਗਿਆ, ਜਿਹੜਾ ਇਹ ਸੋਚ ਕੇ ਚੱਲ ਰਿਹਾ ਸੀਗਾ ਔਰ ਹਰ ਵਾਰੀ ਉਹ ਹਰ ਹਰ ਟੂਰਨਾਮੈਂਟ 'ਚ ਉਹ ਭਾਗ ਲੈਂਦਾ ਹੈਗਾ, ਔਰ ਜੋ ਉਸ ਬੱਚੇ ਦਾ ਨਾਮ ਨਹੀਂ ਹੈਗਾ ਉਹਦੇ ਵਿੱਚ। ਔਰ ਇਹ ਤੁਸ ਇਹ ਤੁਸੀਂ ਹੈਰਾਨ ਹੋ ਜਾਓਗੇ ਕੋਟ Faridkot ਦੇ ਲੋਕ ਕਿ ਇਕੱਲੇ ਸ਼ਹਿਰ ਸ਼ਹਿਰ ਦੇ ਬੱਚੇ ਪਏ ਆ ਉਹਦੇ 'ਚ, ਠੀਕ ਹੈ। ਇੱਕ ਮੰਨ ਲਓ ਉੱਥੇ ਸਾਦਕ ਦਾ ਪਾ ਲਿਆ ਇਹਨਾਂ ਨੇ ਬੱਚਾ, ਇੱਕ ਕੋਟਕਪੁਰੇ ਦਾ ਪਾ ਲਿਆ, ਠੀਕ ਹੈ, ਔਰ ਇੱਕ ਜੈਤੋ ਦਾ ਪਾ ਲਿਆ। ਮਤਲਬ ਕੋਟਕਪੁਰੇ 'ਚ ਕੋਈ ਬੱਚਾ ਖੇਡ ਹੀ ਨਹੀਂ ਰਿਹਾ, ਕੋਟਕਪੁਰੇ 'ਚ ਪਲੇਅਰ ਹੀ ਨਹੀਂ ਰਹਿੰਦੇ, Faridkot ਦੇ ਆਸ-ਪਾਸ ਪਿੰਡਾਂ 'ਚ ਪਲੇਅਰ ਹੀ ਨਹੀਂ ਰਹਿੰਦੇ, ਜੈਤੋ 'ਚ ਹੋਰ ਕੋਈ ਪਲੇਅਰ ਹੀ ਨਹੀਂ ਰਹਿੰਦਾ, ਜਦ ਕਿ ਉੱਥੇ ਪ੍ਰੋਫੈਸ਼ਨਲ ਅਕੈਡਮੀਆਂ ਚੱਲਦੀਆਂ, ਡੇਢ ਡੇਢ ਸੌ ਬੱਚਾ ਉੱਥੇ ਪ੍ਰੋਫੈਸ਼ਨਲ ਕ੍ਰਿਕਟ ਖੇਡਦੇ ਉੱਥੇ। ਇਹ ਧਾਂਦਲੀਆਂ ਕਿ ਇਹਨਾਂ ਨੂੰ ਹੁੰਦਾ ਕਿ ਅਸੀਂ ਕਨਵੀਨਰ ਹਾਂ, ਸਾਨੂੰ ਕੋਈ ਬੁਲਾ ਨਹੀਂ ਸਕਦਾ। ਔਰ ਅੱਜ ਤੱਕ ਐਂ ਚੱਲਦਾ ਆਇਆ ਸੀ ਵੀ ਇਹਨਾਂ ਨੂੰ ਕੋਈ ਜੇ ਪੀਸੀਏ ਦੀ ਟੀਮ ਬਣਦੀ ਸੀ ਤਾਂ ਵੀ ਜੋ ਟੀਮ ਬਣਾਤੀ ਅਸੀਂ ਬਣਾਤੀ, ਸਾਨੂੰ ਕੌਣ ਪੁੱਛਣ ਵਾਲਾ, ਅਸੀਂ ਜੋ ਮਰਜ਼ੀ ਬਣਾ ਸਕਦੇ। ਉਵੇਂ ਇਹਨਾਂ ਨੇ ਜਿਹੜੇ ਅਸੀਂ ਬਣਾਤੀ ਬਣਾਤੀ, ਕੋਈ ਸੀਸੀਟੀਵੀ ਨਹੀਂ ਸੀ, ਕੋਈ ਉਹਦੀ ਰਿਕਾਰਡਿੰਗ ਨਹੀਂ ਹੋਈ, ਔਰ ਇਹਨਾਂ ਨੇ ਸਮਰੀ ਸ਼ੀਟਾਂ ਜਿਹੜੇ ਸਕੋਰਿੰਗ ਸ਼ੀਟ ਸੀ ਉਹਨਾਂ 'ਚ ਵੀ ਧਾਂਦਲੀਆਂ ਕੀਤੀਆਂ ਤਾਂ ਕਿ ਉਹਨਾਂ ਦੇ ਅਪਰ ਲੈਵਲ ਤੇ ਲਿਆ ਸਕੇ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਸੀਐਮ ਸਾਹਿਬ ਨੇ ਇਨਕੁਆਇਰੀ ਮਾਰਕ ਕੀਤੀ ਹੈ, ਅਸੀਂ ਬਹੁਤ ਸਾਰੀਆਂ ਧਾਂਦਲੀਆਂ ਨੇ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਸਾਡੇ ਕੋਲ ਬਹੁਤ ਸਾਰੀ ਚੀਜ਼ਾਂ ਅਸੀਂ ਕਲੈਕਟ ਕਰ ਰਹੇ ਸੀ ਪੈਰਲਲ, ਔਰ ਬਹੁਤ ਸਾਰੇ ਬੱਚਿਆਂ ਦੇ ਵਿੱਚ ਨਿਕਲੋਗੇ ਅਸੀਂ ਜਦੋਂ ਮੈਡੀਕਲ ਜਾਂਚ ਹੋਊਗੀ। ਅਸੀਂ ਸੀਐਮ ਸਾਹਿਬ ਕੋਲ ਇਹ ਵੀ ਗੱਲ ਰੱਖੀ ਕਿ ਮੈਡੀਕਲ ਜਾਂਚ, ਉਹ ਮੈਡੀਕਲ ਜਾਂਚ ਵੀ ਇਹਨਾਂ ਦੀ ਕੀਤੀ ਜਾਵੇ ਔਰ ਇਹਨਾਂ ਦੇ ਜਨਮ ਸਰਟੀਫਿਕੇਟ ਵੀ ਚੈੱਕ ਕੀਤੇ ਜਾਣ, ਉੱਥੋਂ ਪਤਾ ਲੱਗ ਜੂਗਾ ਕੌਣ ਬੱਚਾ ਕਿੰਨੇ ਕਿੰਨੀ ਦੇਰ ਤੋਂ ਖੇਡ ਰਿਹਾ ਅੰਡਰ ਚੌਦਾਂ ਦੇ ਵਿੱਚ ਔਰ ਅੱਗੇ ਕਿੰਨੀ ਦੇਰ ਖੇਡੂਗਾ। ਇਹ ਗੱਲ ਇਹ ਨਹੀਂ ਹੈ ਕਿ ਖੇਡੇ ਕਿ ਨਾ ਖੇਡੇ, ਗੱਲ ਹੈ ਕਿ ਤੁਸੀਂ ਕਿਸੇ ਦੀ ਸੀਟ ਨੂੰ ਮਾਰ ਰਹੇ ਹੋ, ਕਿਸੇ ਬੱਚੇ ਦਾ ਹੱਕ ਮਾਰ ਰਹੇ ਹੋ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਾਂਗੇ, ਬਹੁਤ ਸਾਰੇ ਬੱਚਿਆਂ ਨੇ ਖੇਡਾਂ ਨੂੰ ਕਰੀਅਰ ਬਣਾਉਣਾ ਚਾਹੁੰਦੇ ਆ। ਜੇ ਇਸ ਤਰ੍ਹਾਂ ਦੇ ਕੈਂਸਰ ਜਿਹੜੇ ਹੈਗੇ ਆ ਸਮਾਜ ਦੇ ਵਿੱਚ ਪਏ ਆ, ਜਿਹੜੇ ਉਹ ਚਿੰਬੜ ਜਾਣਗੇ ਤਾਂ ਉਹ ਬੱਚੇ ਤਾਂ ਫਰਸਟ੍ਰੇਟ ਹੋ ਕੇ ਫਿਰ ਨਸ਼ਿਆਂ ਵਾਲੇ ਪਾਸੇ ਜਾਣਗੇ, ਕਿਉਂਕਿ ਕਿਸੇ ਦਾ ਕਰੀਅਰ ਬੈਠਾ ਕੋਈ ਬੰਦਾ ਐਵੇਂ ਹੀ ਖਾਈ ਜਾਂਦਾ, ਰਾਈਟ। ਔਰ ਕੀ ਪੰਜਾਬ ਪੰਜਾਬ ਸਕੂਲ ਸਿੱਖਿਆ ਬੋਰਡ ਕੋਲੇ ਕੋਈ ਵੀ ਆਪਣਾ ਐਸਾ ਡੀਪੀ ਨਹੀਂ ਸੀਗਾ ਜਿਹਨੂੰ ਕ੍ਰਿਕਟ ਬਾਰੇ ਪਤਾ ਨਾ ਹੋਵੇ? ਕੀ ਪੰਜਾਬ ਸਕੂਲ ਸਿੱਖਿਆ ਬੋਰਡ ਕੋਲੇ ਕੋਈ ਵੀ ਸਕੂਲ ਨਹੀਂ ਸੀਗਾ ਜਿਹਦੇ ਕੋਲੇ ਪਿੱਚ ਹੋਵੇ? ਬੁਆਏਜ਼ ਸਕੂਲ ਕੋਟਕਪੂਰਾ ਦੇ ਕੋਲੇ ਉਹਨਾਂ ਕੋਲੇ ਪਿੱਚ ਹੈਗੀ ਹੈ, ਬਰਜਿੰਦਰਾ 'ਚ ਪਿੱਚ ਹੈ, ਉੱਥੇ ਬਰਜਿੰਦਰਾ ਦੇ ਵਿੱਚ ਪਿੱਚ ਹੈ, ਪੀਸੀਏ ਦੀ ਪਿੱਚ ਹੈ, ਪੀਸੀਏ ਕੋਲੇ ਆਪਣੇ ਅੰਪਾਇਰ ਹੈ, ਆਪਣੇ ਆਪਣੇ ਨਾਲ ਕੋਚਿਸ ਨੇ, ਕੀ ਉਹਨਾਂ ਦੀ ਹੈਲਪ ਨਹੀਂ ਲਈ ਜਾ ਸਕਦੀ ਸੀ? ਐਵੇਂ ਪੀਸੀਏ 'ਚ ਹੁੰਦਾ। ਇਸ ਵਾਰ ਅਸੀਂ ਪੀਸੀਏ ਦੀ ਵੀ ਦੇਖ ਲਾਂਗੇ, ਧਾਂਦਲੀਆਂ ਵੀ ਉੱਥੇ ਵੀ ਆਈ ਹੋਣਗੀਆਂ ਔਰ ਹੁੰਦੀਆਂ ਹੀ ਆਈਆਂ, ਕਿਉਂਕਿ ਹਰ ਕੋਈ ਬੋਲਦਾ ਨਹੀਂ ਸੀ। ਅਸੀਂ ਬੋਲਾਂਗੇ ਖੇਡਾਂ ਦੇ ਲਈ, ਅਸੀਂ ਬੱਚਿਆਂ ਨੂੰ ਚਾਹੁੰਦੇ ਹਾਂ ਕਿ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਆਉਣ ਤਾਂ ਕਿ ਨਸ਼ਿਆਂ ਤੋਂ ਦੂਰ ਹੋ ਸਕਣ। ਤੁਸੀਂ ਦੁਬਾਰਾ ਟਰਾਇਲਸ ਕਰਾ ਲਓ, ਜਿਹੜੇ ਬੱਚੇ ਇਹਨਾਂ ਨੇ ਅੱਜ ਸਿਲੈਕਟ ਕੀਤੇ ਆ ਨਾ ਬਾਈ ਬੱਚੇ, ਜਿਹੜੇ ਬੱਚੇ ਹੁਣ ਖੇਡੇ ਆ ਉਹਨਾਂ ਦੇ ਇੱਕ ਵਾਰੀ ਦੁਬਾਰਾ ਤੋਂ ਮੈਚ ਕਰਵਾ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਕੋਟਕਪੂਰੇ ਦੇ ਜਿਹੜੇ ਬੱਚੇ ਹੈਗੇ ਉਹਨਾਂ ਦਾ ਉਹਨਾਂ ਦਾ ਕਰਾ ਲਓ, ਆ ਜਿਹੜੇ ਸਾਦਕ ਦੇ ਬੱਚੇ ਉਹਨਾਂ ਦਾ ਕਰਾ ਲਓ, ਜਿਹੜੇ ਪੰਜ ਗਰਾਈ ਸਾਈਡ ਦੇ ਉਧਰ ਦੇ ਬੱਚੇ ਉਹਨਾਂ ਦਾ ਕਰਾ ਲਓ, ਇਹਨਾਂ ਇਹਨਾਂ ਬੱਚਿਆਂ ਨਾਲ ਮੈਚ ਕਰਾ ਕੇ ਦੇਖ ਲਿਓ, ਤੁਹਾਨੂੰ ਲੋੜ ਹੀ ਨਹੀਂ ਬਾਹਰਲੇ ਡਿਸਟ੍ਰਿਕਟ ਨਾਲ ਮੈਚ ਲਾਉਣ ਦੀ। ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗ ਜਾਊਗਾ ਵੀ ਸਹੀ ਕੌਣ ਹੈ ਕਿ ਗਲਤ ਕੌਣ ਹੈ, ਔਰ ਉਦੋਂ ਪਤਾ ਲੱਗ ਜਾਊਗਾ ਕੌਣ ਕਿੰਨੇ ਪਾਣੀ 'ਚ ਖੇਡ ਰਿਹਾ ਬੱਚੇ। ਤਾਂ ਇਹ ਗੱਲ ਇਸ ਲਈ ਕਿ ਅੱਛੇ, ਔਰ ਦੇਖੋ ਇਹ ਜਿਹੜੀ ਲਿਸਟ ਹੈ ਇਹ ਸਿਰਫ ਤਿੰਨ ਤੋਂ ਚਾਰ ਸਕੂਲ ਹੀ ਹੈ, ਮਤਲਬ ਉਹਨਾਂ ਕੋਲ ਹੀ ਹੈ ਬੱਚੇ ਖੇਡਣ ਵਾਲੇ, ਹੋਰਾਂ ਕੋਲੇ ਬੱਚੇ ਹੈ ਨਹੀਂਗੇ।
ਉਹ ਸਿਰਫ ਪੈਸੇ ਦੇ ਜ਼ੋਰ ਤੇ ਔਰ ਆਪਣੇ ਡੰਡੇ ਜ਼ੋਰ ਤੇ ਬੱਚਿਆਂ ਨੂੰ ਖਿਡਾਉਣਾ ਚਾਹੁੰਦੇ ਆ। ਅਸੀਂ ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ। ਫਿਰ ਇਹ ਤਾਂ ਦੱਸ ਦਿਓ, ਜਿਹੜਾ ਇਹ ਬੱਚਾ ਪਾਇਆ ਤੁਸੀਂ, ਇਹ ਕਿਹੜੇ ਹਿਸਾਬ ਨਾਲ ਪਾਤਾ? ਲਿਟਲ ਐਂਜਲ ਸਕੂਲ ਵੱਲੋਂ ਲਿਖਾਤਾ ਦਿਖਾਤਾ, ਉਹਨਾਂ ਨੇ ਕੋਈ ਸਮਰੀ ਸ਼ੀਟ ਨਹੀਂ ਭੇਜੀ, ਕੁਛ ਨਹੀਂ ਭੇਜਿਆ। ਕੀ ਜਿਹੜਾ ਕਨਵੀਨਰ ਹੈ ਉਸ ਨੇ ਇੰਨੀ ਗੱਲ ਤਾਂ ਐ ਭੋਲਾ ਕੋਈ ਬੰਦਾ? ਤੁਸੀਂ ਸੋਚਦੇ ਵੀ ਗਲਤੀ ਨਾਲ ਹੋ ਗਈ ਗੱਲ ਇਹ ਵੀ ਉਹ ਦੂਜੇ ਸਕੂਲ ਚ ਨਾ ਪਾਤਾ? ਕਾਰਨ ਇਹ ਸੀ ਕਿ ਇੱਕੋ ਸਕੂਲ ਦੇ ਬੱਚੇ ਜ਼ਿਆਦਾ ਸ਼ੋਅ ਹੁੰਦੇ ਸੀ, ਵੀ ਚਾਰ ਉਹਦੇ ਸੈਂਟ ਮੇਰੀ ਦੇ ਪੈ ਗਏ, ਚਾਰ ਹੀ ਪੰਜ ਜਿਹੜੇ ਹੈਗੇ ਮਾਊਂਟ ਲਿਟਰਾ ਦੇ ਪੈ ਗਏ, ਪੰਜ ਉਹ ਦਸ਼ਮ ਜਿਹੜੀ ਹੈਪ ਅਕੈਡਮੀ ਦੇ ਪੈ ਗਏ, ਔਰ ਬਸ ਠੀਕ ਹੈ, ਚਾਰ ਬੱਚੇ ਉਹਨਾਂ ਹੈਪ ਅਕੈਡਮੀ ਦੇ ਪੈ ਗਏ, ਮਤਲਬ ਬਾਰਾਂ ਬੱਚੇ ਟੀਮ ਤਾਂ ਇਹਨਾਂ ਦੀ ਬਣ ਗਈ। ਮਤਲਬ ਸਰਪੰਚ ਤਾਂ ਅਸੀਂ ਹੈਗੇ ਹੀ ਆ, ਬਾਕੀ ਤੁਸੀਂ ਆ ਮੈਂਬਰੀ ਉਮਰੀ ਵਾਲੀਆਂ ਜਿਹੜੀਆਂ ਇਹ ਤੈਅ ਕਰ ਲਓ ਵੀ ਕਿਹਨੂੰ ਵੋਟਾਂ ਪਾਉਣੀਆਂ, ਕਿਹਨੂੰ ਨਹੀਂ ਪਾਉਣੀਆਂ। ਸਰਪੰਚ ਤਾਂ ਮੈਂ ਹੀ ਰਹੂੰਗਾ। ਲਿਟਲ ਐਂਜਲ ਚੋਂ ਅਰਜੁਨ ਦੇ ਨਾਂ ਤੇ ਉਹ।